ਸਵਾਹਾ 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 ਸਵਾਹਾ।
ਬਣ ਕੇ ਆਵਾਂ, ਤੇਰੇ ਨੈਣਾਂ ਦੇ ਵਿੱਚ ਪਾਵਾਂ, ਤੇਰੀ ਅੱਖਾਂ ਦੇ ਵਿੱਚ ਪਾਵਾਂ। ਮਈਆ ਜੀ ਤੇਰੇ ਨੈਣ ਬੜੇ ਸੋਹਣੇ, ਮਈਆ ਜੀ ਤੇਰੇ ਨੈਣ ਬੜੇ ਸੋਹਣੇ, ਮਈਆ ਜੀ ਤੇਰੇ ਹੱਥ ਬੜੇ ਸੋਹਣੇ, ਮਈਆ ਜੀ ਤੇਰੇ ਹੱਥ ਬੜੇ ਸੋਹਣੇ। ਮੈਂ ਮਹਿੰਦੀ ਬਣ ਕੇ ਆਵਾਂ, ਮੈਂ ਮਹਿੰਦੀ ਬਣ ਕੇ ਆਵਾਂ, ਤੇਰੇ ਹੱਥਾਂ ਤੇ ਲੱਗ ਜਾਵਾਂ, ਤੇਰੇ ਹੱਥਾਂ ਤੇ ਲੱਗ ਜਾਵਾਂ। ਮਈਆ ਜੀ ਤੇਰੇ ਹੱਥ ਬੜੇ ਸੋਹਣੇ, ਮਈਆ ਜੀ ਤੇਰੇ ਹੱਥ ਬੜੇ ਸੋਹਣੇ। ਸ਼੍ਰੀ ਰਾਧੇ ਬੜੇ ਸੋਹਣੇ, ਮਈਆ ਜੀ ਤੇਰੇ ਨੈਣ ਬੜੇ ਸੋਹਣੇ। ਮੈਂ ਪਾਇਲ ਬਣ ਕੇ ਆਵਾਂ, ਮੈਂ ਪਾਇਲ ਬਣ ਕੇ ਆਵਾਂ, ਤੇਰੇ ਪੈਰਾਂ ਦੇ ਵਿੱਚ ਪਾਵਾਂ, ਤੇਰੇ ਪੈਰਾਂ ਦੇ ਵਿੱਚ ਪਾਵਾਂ। ਮਈਆ ਜੀ ਤੇਰੇ ਪੈਰ ਬੜੇ ਸੋਹਣੇ, ਮਈਆ ਜੀ ਤੇਰੇ ਚਰਨ।
ਆਪਣੇ ਵਿੱਚ ਪੰਨੂ ਸਾਹਿਬ ਜੀ ਦੇ ਫੈਮਿਲੀ ਮੈਂਬਰ ਵੀ ਮੌਜੂਦ ਨੇ, ਜੋ ਹਰ ਸਾਲ ਦੀ ਤਰ੍ਹਾਂ ਚੇਤਨ ਦਾਸ ਮੰਦਿਰ ਦੇ ਵਿੱਚ ਆਪਣੀ ਸੇਵਾ ਜੋ ਬਖੂਬੀ ਨਿਭਾਉਂਦੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਬਲਜੀਤ ਕੌਰ ਹੈ ਤੇ ਅਸੀਂ ਜਲੰਧਰ ਤੋਂ ਆਏ ਹਾਂ। ਠੀਕ ਹੈ।
ਮਤਲਬ ਇੱਥੇ ਚੇਤਨ ਦਾਸ ਦੇ ਮੰਦਿਰ ਦੇ ਵਿੱਚ ਸੇਵਾ ਨਿਭਾਉਂਦੇ ਹੋ, ਇਹਦੇ ਬਾਰੇ ਕੀ ਕਹੋਗੇ?
ਅ, ਇੱਥੇ ਐਕਚੁਅਲੀ ਸਾਡੇ ਮੇਰੇ ਹਸਬੈਂਡ ਦੇ ਮਾਸੀ ਜੀ ਅ, ਜਿਹੜੇ ਨੇ ਮੇਨ ਬਾਬਾ ਜੀ ਨੂੰ ਬਹੁਤ ਮਤਲਬ ਉਹਨਾਂ ਦੇ ਸੇਵਾਦਾਰ ਸੀਗੇ, ਤੇ ਹੁਣ ਗੁਰਵਿੰਦਰ ਸਿੰਘ ਪੰਨੂ ਜੀ ਜਿਹੜੇ ਨੇ, ਉਹ ਮੇਰੇ ਹਸਬੈਂਡ ਦੇ ਮਾਸੀ ਜੀ ਦੇ ਬੇਟੇ ਨੇ, ਤੇ ਉਹਨਾਂ ਕਰਕੇ ਉਹਨਾਂ ਦੇ ਕੋਲ ਆਉਂਦੇ ਅਸੀਂ। ਤੇ ਇਸੇ ਤਰ੍ਹਾਂ ਹਰ ਵਾਰੀ ਨਹੀਂ ਤੇ ਬਾਬਾ ਜੀ ਦੇ ਵਿੱਚ ਸਾਡੀ ਵੀ ਬਹੁਤ ਜ਼ਿਆਦਾ ਸ਼ਰਧਾ ਜਿਹੜੀ ਹੈਗੀ ਆ, ਤੇ ਅਸੀਂ ਬਰਸੀ ਤੇ ਵੀ ਜ਼ਰੂਰ ਆਉਂਦੇ ਹਾਂ, ਬਾਬਾ ਜੀ ਬਸ ਇਹਨੇ ਹੁਕਮ ਦੇਣ, ਤੇ ਸ਼ਿਵਰਾਤਰੀ ਤੇ ਵੀ ਜ਼ਰੂਰ ਕੋਸ਼ਿਸ਼ ਕਰੀਦੀ ਹੈ ਕਿ ਆਉਣ ਦੇ।
ਹੋਰ ਵੀ ਭੈਣਾਂ ਮੌਜੂਦ ਨਾਲ ਗੱਲਬਾਤ ਕਰ ਰਹੇ। ਕੀ ਨਾਂ ਹੈ ਜੀ ਆਪਣਾ?
ਹਾਂਜੀ, ਮੇਰੇ ਨਾਮ ਚੰਪਾ ਰਾਣੀ। ਹਾਂਜੀ ਹਾਂਜੀ, ਹਰ ਸਾਲ ਅਸੀਂ ਸੇਵਾ ਕਰਨੀ ਆ ਵੀ ਅਸੀਂ ਇੱਥੇ ਦੇ ਰਹਿਣ ਵਾਲੇ ਹਾਂ। ਹਾਂਜੀ।
ਮਤਲਬ ਕਿ ਤੁਹਾਨੂੰ ਮਤਲਬ ਕਾਫੀ ਸ਼ਰਧਾ ਇਹਨਾਂ ਦੇ ਉੱਤੇ ਵੀ ਹਰ ਜੋ ਕਹਿੰਦੇ ਵੀ ਜੋ ਵੀ ਇੱਥੇ ਨਤਮਸਤਕ ਹੋਣ ਲਈ ਆਉਂਦਾ, ਉਹਨਾਂ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ।
ਹਾਂਜੀ, ਹਰ ਮਨੋਕਾਮਨਾ ਪੂਰਾ ਹੁੰਦੀ ਹੈ। ਨਾਲੇ ਚੈਤਨ ਦਾਸ ਬਾਬਾ ਦੇ ਬਹੁਤ ਸ਼ਰਧਾ ਹੈਗੇ ਨੇ ਸਾਡੇ, ਹਰ ਸਾਲ ਅਸੀਂ ਇਹੀ ਕਰਦੇ ਨੇ ਸੇਵਾ।
ਆਪਣੇ ਵਿੱਚ ਕੁਝ ਕਮੇਟੀ ਮੈਂਬਰ ਜੋ ਚੇਤਨ ਦਾਸ ਮੰਦਿਰ ਦੇ ਵਿੱਚ ਅੱਜ ਲੰਗਰ ਲਗਾਇਆ ਗਿਆ ਹੈ, ਵਿਸ਼ਾਲ ਭੰਡਾਰਾ ਜੋ ਚਲਾਇਆ ਗਿਆ ਹੈ, ਜਿਨ੍ਹਾਂ ਦੇ ਸਦਕੇ ਇਹ ਮਤਲਬ ਕੀਤਾ ਜਾਂਦਾ ਹਰ ਸਾਲ ਦੀ ਤਰ੍ਹਾਂ ਇਹ ਪ੍ਰੋਗਰਾਮ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਕਰਾਂਗੇ। ਸਰ, ਕੀ ਨਾਂ ਹੈ ਜੀ ਆਪਣਾ?
ਅ, ਮੇਰਾ ਨਾਮ ਗੁਰਵਿੰਦਰ ਸਿੰਘ ਪੰਨੂ ਆ ਤੇ ਮੈਂ ਅੱਜ ਅਸੀਂ ਸਮਾਧ ਬਾਬਾ ਚੇਤਨ ਦਾਸ ਜੀ ਦੀ ਇਹਨਾਂ ਦੀ ਸਾਲਾਨਾ ਬਰਸੀ ਦੇ ਉੱਤੇ ਇਕੱਠੇ ਹੋਏ ਹਾਂ ਸਾਰੇ।
ਠੀਕ ਹੈ ਜੀ।
ਸੋ ਸਾਰੇ ਨਗਰ ਦੀ ਅਪਾਰ ਬਖਸ਼ ਸਹਿਯੋਗ ਨਾਲ ਇਹ ਬਰਸੀ ਹਰ ਸਾਲ ਅਸੀਂ ਬਾਬਾ ਚੇਤਨ ਦਾਸ ਜੀ ਦੀ ਸਮਾਧ ਦੇ ਉੱਤੇ ਮਨਾਈ ਜਾਂਦੀ ਆ ਤੇ ਇਸੇ ਦੀ ਸ਼ਿਰਕਤ ਕਰਨ ਵਾਸਤੇ ਅਸੀਂ ਇੱਥੇ ਪਹੁੰਚੇ ਹੋਏ ਹਾਂ।
ਸਰ, ਇਹ ਜੋ ਭੰਡਾਰਾ ਜੋ ਹੈ ਹਰ ਸਾਲ ਦੀ ਤਰ੍ਹਾਂ ਹੀ ਮਤਲਬ ਇੱਥੇ ਲਗਾਇਆ ਜਾਂਦਾ, ਤੁਹਾਡੇ ਹੱਥੋਂ ਮਤਲਬ ਕਹਿੰਦੇ ਕਿ ਸਭ ਕੁਝ ਵਸਤਰ ਵੀ ਦਿੱਤੇ ਜਾਂਦੇ ਨੇ, ਸਭ ਕੁਝ ਤੁਹਾਡੇ ਹੱਥੋਂ ਹੀ ਦਿੱਤਾ ਜਾਂਦਾ ਹੈ, ਇਹਦੇ ਬਾਰੇ ਥੋੜ੍ਹਾ।
ਜੀ, ਇਹ ਸਾਰੀ ਬਾਬਾ ਜੀ ਦੀ ਕਿਰਪਾ, ਹਰ ਸਾਲ ਇੱਥੇ ਆਈਦਾ ਤੇ ਇਹਨਾਂ ਦੀ ਬਰਸੀ ਮਨਾਈ ਦੀ ਆ।
ਆਪਣੇ ਵਿੱਚ ਪ੍ਰਧਾਨ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਵਿਸ਼ਾਲ ਭੰਡਾਰਾ ਜੋ ਲਗਾਇਆ ਗਿਆ ਹੈ ਤੇ ਸੰਤਾਂ ਦੀ ਸੇਵਾ ਕਰਦੇ, ਇਹਦੇ ਬਾਰੇ ਕੀ ਕਹਿਣਾ?
ਇੱਕ ਪਹਿਲਾਂ ਤਾਂ ਜੀ ਮੈਂ ਅੱਜ ਦਾ ਜੋ ਦਿਨ ਹੈ, ਇੱਕ ਸਾਡੇ ਘੱਗਾ ਨਗਰ ਵਾਸਤੇ ਇਤਿਹਾਸਕ ਦਿਨ ਹੁੰਦਾ। ਹਰ ਸਾਲ ਦੇ ਵਿੱਚ ਜੋ ਸਾਵਣ ਮਹੀਨੇ ਦੀ ਨੌਮੀ ਹੈ, ਉਸ ਦਿਨ ਜੋ ਹੁੰਦਾ ਹੈ ਬਾਬਾ ਜੀ ਦੀ ਬਰਸੀ ਹੁੰਦੀ ਹੈ, ਉਹ ਸਾਡੇ ਵੱਲੋਂ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਜਿਵੇਂ ਸੰਤ ਮਹਾਤਮਾ ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਨੂੰ ਲੰਗਰ ਪ੍ਰਸ਼ਾਦਾ ਜੋ ਸਾਡੀ ਪ੍ਰਕਿਰਿਆ ਹੈ, ਜਿਵੇਂ ਕਿ ਪਹਿਲਾਂ ਸਮਾਧਾਂ ਦੇ ਭੋਗ ਪ੍ਰਸ਼ਾਦ ਲਗਾਇਆ ਜਾਂਦਾ, ਬਸਤਰ ਵੀ ਦਿੱਤੇ ਜਾਂਦੇ ਨੇ, ਸ ਉਹਨਾਂ ਨੂੰ ਅਰਪਣ ਕੀਤੇ ਜਾਂਦੇ ਨੇ ਅਤੇ ਸਾਰੇ ਨਗਰ ਦੇ ਉੱਪਰ ਅਸੀਂ ਇੱਕੋ ਇੱਕੋ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਸਾਡੇ ਨਗਰ ਘੱਗਾ ਦੇ ਉੱਪਰ, ਸਾਡੇ ਇਲਾਕੇ ਦੇ ਉੱਪਰ ਕਿਰਪਾ ਕਰਕੇ ਮਿਹਰ ਕਰ।